ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਆਪਦੇ ਘਰੇ ਬਹੁਤ ਹੀ ਘੈਂਟ ਹੋਵੋਗੇ। ਹੁਣ ਆਪਾਂ ਤੁਹਾਡੇ ਲਈ ਫੇਰ ਇੱਕ ਫਨੀ ਕਮੈਂਟਸ ਵਾਲੀ ਵੀਡੀਓ ਲੈ ਕੇ ਆਏ ਹਾਂ। ਹੁਣ ਆਪਾਂ ਪਹਿਲਾਂ ਵੀਡੀਓ ਵੇਖਦੇ, ਫਿਰ ਆਪਾਂ ਕਮੈਂਟਸ ਵੀ ਪੜਾਂਗੇ। ਹੁਣ ਬਾਈ ਦੀ ਰੀਲ ਚੈੱਕ ਕਰਿਓ ਤੇ ਫਿਰ ਆਪਾਂ ਕਮੈਂਟ ਪੜ੍ਹਦੇ ਹਾਂ। ਕਮੈਂਟ ਬਹੁਤ ਫਨੀ ਹੋਣ ਵਾਲੇ ਆ।
ਮੁੱਲ ਲੱਗੇ ਤੇਰੇ ਪਿੰਡ ਗੇੜਾ ਛੱਡਾਂ ਦਿਨ ਕਿਹੜਾ ਕਿ ਦਿਲ ਜਿਹਾ ਲੱਗਦਾ ਨੀ।
ਤੇ ਤੇਰੇ ਬੁੱਲ ਦੇਖ ਕੇ ਐਂ ਲੱਗਦਾ ਤੂੰ 24 ਘੰਟੇ ਬੁੱਲਾਂ 'ਚ ਕੂਲਿਪ ਕੱਢਦਾ ਨਹੀਂ।
ਅੱਖਾਂ ਨਾਲ ਲਿਖਦੀ ਜਦੋਂ ਨੀ ਦਿਖਦੀ ਹੋਗੀ ਕੋਈ ਭੁੱਲ ਲੱਗੇ।
ਕਰਦੀ ਕੀ ਆ ਪਹਾੜੀ ਮੇਮਣੀ?
ਜਦੋਂ ਤੂੰ ਹੱਸਦੀ ਦਿਲਾਂ ਵਿੱਚ ਧੱਸਦੀ ਜਾਨ ਕੱਢ ਲੈਨੀ ਐ।
ਨੱਕ।
ਨਾ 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 ਨਾ।
ਗੰਦੇ ਨਾਲੇ ਦਾ ਗਟਰ।
ਸੋਹਣੀ ਸੋਹਣੀ ਏ ਪੱਟ ਹੋਣੀ ਕੁਦਰਤ ਕੁੱਲ ਲੱਗੇ।
ਘਾਟੇ ਵਿੱਚ ਸੂਇਆ ਹੋਇਆ ਮੇਮਣਾ। ਬੱਕਰੀ ਈਦ ਵੇਲੇ ਇਹ ਕਿਵੇਂ ਬਚ ਗਿਆ?
ਰਾਤੀ ਕਿੱਥੇ ਸੀ ਖੇਤੋਂ ਖਾਂਦਾ ਵੇ ਤੇਰੀ ਵੀਡੀਓ ਪੈ ਗਈ। ਸਿਰ ਤੇ ਪੈਗ ਰੱਖ ਭੰਗੜੇ ਸੀ ਪਾਉਂਦਾ ਵੇ ਤੇਰੀ ਵੀਡੀਓ ਪੈ ਗਈ।
ਗੱਭਰੂ।
ਨਾ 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 ਨਾ।
ਛੱਕਾ।
ਦੇਖਿਆ ਤੈਨੂੰ ਸੀ ਬੀੜੀ ਲਾਉਂਦਾ ਵੇ ਤੇਰੀ ਵੀਡੀਓ ਪੈ ਗਈ।
ਟੈਂਪੂ ਭਜਾਓ ਪੰਜਾਬ ਬਚਾਓ।
ਸ਼ਾਬਾਸ਼।
ਰਾਤੀ ਕਿੱਥੇ ਸੀ ਖੇਤੋਂ ਖਾਂਦਾ ਵੇ ਤੇਰੀ ਵੀਡੀਓ ਪੈ ਗਈ। ਸਿਰ ਤੇ ਪੈਗ ਰੱਖ ਭੰਗੜੇ ਸੀ ਪਾਉਂਦਾ ਵੇ ਤੇਰੀ ਵੀਡੀਓ ਪੈ ਗਈ।
ਪਹਿਲਾਂ ਟਿੱਕੇ ਦਾ ਇਸ਼ਾਰਾ ਕੀਤਾ, ਬਾਅਦ ਚ ਪੈਗ ਦਾ। ਨਾਲੇ ਹਟੀ ਨਾ ਜਿੰਨਾ ਚਿਰ ਤੇਰੇ ਛਾਤੀ 'ਚ ਲੱਤਾਂ ਨਹੀਂ ਵੱਜਦੀਆਂ।
ਰਾਤੀ ਕਿੱਥੇ ਸੀ ਖੇਤੋਂ ਖਾਂਦਾ ਵੇ ਤੇਰੀ ਵੀਡੀਓ ਪੈ ਗਈ। ਸਿਰ ਤੇ ਪੈਗ ਰੱਖ ਭੰਗੜੇ ਸੀ ਪਾਉਂਦਾ ਵੇ ਤੇਰੀ ਵੀਡੀਓ ਪੈ ਗਈ।
ਅੱਛਾ ਚੱਲ ਵੀਡੀਓ ਸੈਂਡ ਕਰ ਮੈਨੂੰ, ਤੂੰ ਝੂਠ ਬੋਲੀ ਜਾਂਦੀ ਆ। ਹੁਣ ਬਈ ਤੁਸੀਂ ਇਹ ਕਲਾਕਾਰ ਚੈੱਕ ਕਰਿਓ ਤੇ ਬਾਈ ਦੀ ਲਿਖਤ ਚੈੱਕ ਕਰਿਓ।
Chill baby, oh chill baby, ਠੰਡ ਰੱਖ ਸੋਹਣੀਏ ਸਵੇਰੇ ਗੱਲ ਕਰਾਂਗੇ।
ਆਹ ਤੂੰ ਕੀ ਲਿਖਤਾ ਜ਼ਾਲਮਾ, ਤੂੰ ਛੇਤੀ ਅੰਡਰਗਰਾਉਂਡ ਹੋ ਜਾ, ਨਹੀਂ ਤਾਂ ਤੈਨੂੰ ਸਰਕਾਰਾਂ ਨੇ ਨਹੀਂ ਕੁੜੀ ਦੇ ਭਰਾਵਾਂ ਨੇ ਮਾਰ ਦੇਣਾ। ਨਾਲੇ ਮੈਨੂੰ ਇੱਕ ਗੱਲ ਦੱਸ, ਤੈਨੂੰ ਕੀ ਮਜਬੂਰੀ ਪੈ ਗਈ ਸੀ ਗਾਣਾ ਲਿਖਣ ਦੀ?
बात तो सही है।
ਲੱਗਦਾ ਆ ਜੱਟ ਨੂੰ ਅੰਗਰੇਜ਼ੀ ਦਾਰੂ ਮਾਰ ਗਈ।
ਅੰਗਰੇਜ਼ੀ?
ਨਾ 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 ਨਾ।
ਗਰੇਜੀ।
Chill baby, oh chill baby, ਠੰਡ ਰੱਖ ਸੋਹਣੀਏ ਸਵੇਰੇ ਗੱਲ ਕਰਾਂਗੇ। ਲੱਗਦਾ ਆ ਜੱਟ ਨੂੰ ਅੰਗਰੇਜ਼ੀ ਦਾਰੂ ਮਾਰ ਗਈ।
ਬਾਈ ਤੂੰ ਸਵੇਰੇ ਗੱਲ ਨਾ ਕਰੀਂ, ਕਿਤੇ ਤੇਰੀ ਅੰਗਰੇਜ਼ੀ ਦਾਰੂ ਤੇਰੇ ਤੇ ਨਾ ਖਰੀ ਹੋ ਜਾਵੇ।
अरे कहना क्या चाहते हो?
ਠੰਡ ਰੱਖ ਸੋਹਣੀਏ ਸਵੇਰੇ ਗੱਲ ਕਰਾਂਗੇ। ਲੱਗਦਾ ਆ ਜੱਟ ਨੂੰ ਅੰਗਰੇਜ਼ੀ ਦਾਰੂ ਮਾਰ ਗਈ।
ਨਛੱਤਰ ਗਿੱਲ ਦਾ ਭਰਾ ਛਿੱਤਰ ਗਿੱਲ।
ਬੇਬੇ ਕਹਿੰਦੀ ਚੋਰ ਆ ਗਿਆ, ਤੈਨੂੰ ਬੈੱਡ ਥੱਲੇ ਨੀ ਤੇਰਾ ਲਕੋ।
ਛਿੱਤਰ ਖਾਣ ਵਾਲੇ ਗੀਤ, ਨਾਲੇ ਤਾਂ ਸ਼ਕਲੋਂ ਹੀ ਚੋਰ ਲੱਗਦਾ।
ਬੇਬੇ ਕਹਿੰਦੀ ਚੋਰ ਆ ਗਿਆ।
ਚੋਰ ਦਾ ਤਾਂ ਪਤਾ ਨਹੀਂ, ਜੇ ਤੁਸੀਂ ਐਵੇਂ ਦੇ ਗਾਣੇ ਹੋਰ ਗਾਉਂਦੇ ਰਹੇ ਤਾਂ ਪੁਲਿਸ ਜ਼ਰੂਰ ਆਊ ਤੁਹਾਡੇ ਘਰੇ।
बात तो सही है।
ਬੇਬੇ ਕਹਿੰਦੀ ਚੋਰ ਆ ਗਿਆ, ਤੈਨੂੰ ਬੈੱਡ ਥੱਲੇ ਨੀ ਤੇਰਾ।
ਬਹੁਤ ਬਹਾਦਰੀ ਵਾਲਾ ਕੰਮ ਕੀਤਾ। ਫਿਰ ਛਿੱਤਰ ਨਹੀਂ ਪਏ ਇਹਦੇ ਕਿ ਘਰ ਜਵਾਈ ਬਣਾ ਲਿਆ ਸੀ।
ਪੁੱਤ ਮੇਰੇ ਜਾਓ, ਖੇਡੋ ਮੱਲੋ, ਲਓ ਨੰਦ ਨੰਦ ਨੰਦ, ਬਾਈ ਕੇ ਆਫ ਹਾਰ ਕੁੜੇ ਪਈ ਆ ਨੀ ਸੰਦ।
ਲਓ ਨੰਦ।
ਨਾ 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 ਨਾ।
ਨਾ ਪਾਓ ਗੰਦ।
ਪੁੱਤ ਮੇਰੇ ਜਾਓ, ਖੇਡੋ ਮੱਲੋ, ਲਓ ਨੰਦ ਨੰਦ ਨੰਦ।
ਜੇ ਤੇਰੇ ਇੱਕ ਚਪੇੜਾ ਵੱਜਿਆ ਤਾਂ ਤੇਰਾ ਬਾਹਰ ਆਜੂ ਦੰਦ।
ਬਾਈ ਕਿਉਂ ਫੁੰਗਹਾਰ ਕੁੜੇ ਪਈਆ ਨੀ ਸੰਦ।
ਬਾਈ, ਤੈਨੂੰ ਇੱਕ ਸਲਾਹ ਦੇਵਾਂ, ਤੂੰ ਆਪਦਾ Instagram delete ਕਰ ਦੇ।
ਬਾਤ ਤਾਂ ਸਹੀ ਹੈ।
ਪੁੱਤ ਮੇਰੇ ਜਾਓ, ਖੇਡੋ ਮੱਲੋ, ਲਓ ਨੰਦ ਨੰਦ ਨੰਦ, ਬਾਈ ਕੇ ਆਫ ਹਾਰ ਕੁੜੇ ਪਈ ਆ ਨੀ ਸੰਦ।
ਪਾਣੀ ਵਾਲੀ ਟੱਟੀਆਂ ਲੱਗਣ ਤੋਂ ਬਾਅਦ।